ਲਓ ਵੀ ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਰਹਿਣ ਵਾਲੀ ਆ। ਅਸੀਂ ਆਏ ਆ ਜੀ ਸਮੁੰਦਰੀ ਜਹਾਜ਼ਾਂ ਦਾ ਸਮਾਨ, ਜਿਹੜਾ ਕਿ ਮੁਕਤਸਰ ਦੇ ਵਿੱਚ ਦੁਕਾਨ ਆ ਬਾਈਆਂ ਦੀ, ਤੇ ਲੈਨੇ ਆ ਪਤਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਕੀ ਕੁਛ ਆਪਣੀ ਦੁਕਾਨ ਤੇ ਲੈ ਕੇ ਆਏ ਆ ਤੁਸੀਂ ਨਵਾਂ ਨਵਾਂ ਵੈਰਾਈਟੀਆਂ ਜਿਹੜੀਆਂ?
ਨਵੀਆਂ ਵੀਰੇ ਸਾਬਣ ਕਲਾਸਿਕ ਵਾਈਟ ਤਾਂ ਤੁਸੀਂ ਅੱਗੇ ਵੀ ਦੇਖੀ ਹੋਣਗੇ ਵੀਡੀਓ 'ਚ।
ਹਾਂਜੀ ਹਾਂਜੀ।
ਇਸ ਵਕਤ ਆਪਣੇ ਕੋਲ ਨਵਾਂ ਸਾਬਣ ਦਾ ਸਟਾਕ ਆਇਆ ਕਲਾਸਿਕ ਵਾਈਟ 'ਚ, ਇੱਕ ਨਵੀਂ ਸਾਬਣ ਆਈ ਹੈ। ਇਹਦੇ ਬਹੁਤ ਵਧੀਆ ਰਿਵਿਊ ਨੇ ਫੇਸ ਲਈ, ਜੋ ਫੇਸ ਤੇ ਦਾਗ ਧੱਬੇ ਨੇ ਜਾਂ ਕਿਸੇ ਕਾਲਾ ਰੰਗ ਹੈ ਕੋਈ ਥੋੜੇ ਲੈਵਲ ਤੇ, ਮਤਲਬ ਇਹ ਸਕਿਨ ਨੂੰ ਗਲੋ ਕਰਦਾ ਹੈ ਤੇ ਦਾਗ ਛਾਈਆਂ ਸਾਰੇ ਇਹ ਦੂਰ ਕਰ ਦਿੰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੋ ਵੀ ਵੀਰ ਵਰਤਦੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹਦੇ ਬਾਰੇ ਪਤਾ ਹੀ ਹੈ ਕਲਾਸਿਕ ਵਾਈਟ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਸਾਬਣ ਆਈ ਹਰਮਸ, ਇਹ ਮੇਡ ਇਨ ਪੈਰਿਸ ਦੀ ਸਾਬਣ ਹੁੰਦੀ ਹੈ।
ਅੱਛਾ ਜੀ।
ਇਹ ਬਹੁਤ ਕੋਸਟਲੀ ਸਾਬਣ ਹੈ।
ਅੱਛਾ ਜੀ। ਠੀਕ ਹੈ ਜੀ।
ਵਿਦ ਇਹਦੇ ਪਰਫਿਊਮ ਮਿਕਸ ਹੁੰਦਾ ਹੈ।
ਅੱਛਾ ਜੀ, ਮਤਲਬ ਪਰਫਿਊਮ ਦਾ ਵੀ ਕੰਮ ਕਰੂਗੀ ਬਾਈ ਇਹ?
ਹਾਂਜੀ, ਤੁਹਾਨੂੰ ਸਮੈਲ ਆ ਰਹੀ ਹੋਣੀ, ਆਪਣਾ ਕੱਢਦੇ ਹੀ ਬਾਹਰ ਸਮੈਲ ਆਉਂਦੀ ਹੈ ਪਰਫਿਊਮ ਨੂੰ।
ਹਾਂ ਬਿਲਕੁਲ ਜੀ, ਬਿਲਕੁਲ। ਹਾਂਜੀ।
ਉਸ ਤੋਂ ਬਾਅਦ ਐਂਟੀਕ ਆਈਟਮਾਂ ਬਹੁਤ ਆਈਆਂ ਆਪਣੇ ਕੋਲ।
ਠੀਕ ਹੈ ਜੀ।
ਇੱਕ ਛੋਟੇ ਪਲਾਸ ਆਏ ਨੇ, ਅਸੀਂ ਲਾਸਟ ਲਿਆ ਸੀ।
ਅੱਛਾ ਜੀ।
ਉਹ ਬਾਈਆਂ ਦੇ ਕਾਰ 'ਚ ਰੱਖਣ ਨੂੰ ਛੋਟੇ ਪਲਾਸਾਂ ਦੀ ਬਹੁਤ ਮੰਗ ਹੁੰਦੀ ਹੈ ਤੇ ਬਹੁਤ ਵਧੀਆ ਪਲਾਸ ਹੈ।
ਹਾਂ ਬਿਲਕੁਲ ਜੀ। ਬਹੁਤ ਵਧੀਆ ਆਰਟੀਕਲ ਹੈ ਜੀ।
ਇੱਕ knife U S A made ਆਏ ਨੇ ਆਪਣੇ ਕੋਲ, ਦਿਖਾਓ ਇੱਧਰ।
ਠੀਕ ਹੈ ਜੀ। ਲਓ ਵੀ ਦੋਸਤੋ, ਦੇਖ ਸਕਦੇ ਹੋ।
ਬਹੁਤ ਹਾਈ ਕੁਆਲਿਟੀ ਨਾਈਫ ਹੈ, ਕਾਰ ਵਗੈਰਾ 'ਚ ਰੱਖਣ ਨੂੰ ਜਾਂ ਕੈਂਪਿੰਗ ਵਗੈਰਾ ਜਾਂਦੇ ਨੇ।
ਬਿਲਕੁਲ ਜੀ। ਕੈਂਪਿੰਗ ਕਰਦੇ ਆ ਜਿਹੜੇ ਦੋਸਤ ਹਨਾ।
ਇਸ ਤੋਂ ਬਾਅਦ ਕੰਪਾਸ ਵਗੈਰਾ ਵੀ ਬਹੁਤ ਆਈਟਮਾਂ ਆਈਆਂ ਹੋਈਆਂ ਆਪਣੇ ਤੋਂ।
ਠੀਕ ਹੈ ਜੀ, ਜਿਹੜੇ ਦੋਸਤ ਟਰੈਕ ਕਰਦੇ ਉਹਨਾਂ ਲਈ ਕੰਪਾਸ ਬਹੁਤ ਜ਼ਰੂਰੀ ਹੈ ਦੋਸਤੋ।
ਹੂੰ ਇਹ ਕੰਪਾਸ ਬਹੁਤ ਸਮਝ ਨਾਲ ਚੱਲਦਾ ਹੈ, ਕਿਉਂਕਿ ਇਹਦੇ 'ਚ ਰੋਸ਼ਨੀ ਵਗੈਰਾ ਬਾਅਦ 'ਚੋਂ ਸਮੇਂ ਪਏ ਨੇ, ਕੋਈ ਵੀ ਕਹਿ ਰਿਹਾ ਖੋਜ ਕਰਦੇ ਨੇ, ਕੋਈ ਟੈਸਟ ਕਰਦੇ ਨੇ ਲੈਬ 'ਚ, ਉਹਨਾਂ ਨੂੰ ਇਹਦੀ ਬਹੁਤ ਜ਼ਰੂਰਤ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਬਹੁਤ ਆਈਟਮਾਂ ਬਿੱਲ ਵਗੈਰਾ ਦਫ਼ਤਰ 'ਚ ਰੱਖਣ ਨੂੰ।
ਅੱਛਾ ਜੀ, ਇਹ ਵਜਾ ਕੇ ਦਿਖਾਇਓ ਬਾਈ।
ਉਧਰ ਚੈੱਕ ਕਰਾ ਦਿਓ।
ਅੱਛਾ ਜੀ, ਕਿਆ ਬਾਤ ਹੈ ਜੀ, ਕਿਆ।
ਇਹ ਸਾਰੀ ਪਿੱਤਲ 'ਚ ਹੈ, ਖਰਾਬ ਨਹੀਂ ਹੁੰਦੀ। ਉਸ ਤੋਂ ਬਾਅਦ ਜੋ ਬੰਦੇ ਕੈਂਪਿੰਗ ਕਰਦੇ ਨੇ, ਉਹਨਾਂ ਨੂੰ ਟੂਲਸ ਚਾਹੀਦੇ ਨੇ, ਆਪਾਂ ਟਰੈਵਲ ਕਰਦੇ ਹਾਂ।
ਠੀਕ ਹੈ ਜੀ। ਬਿਲਕੁਲ ਜੀ, ਮਤਲਬ ਜ਼ਿਆਦਾ ਸਮਾਨ ਨਾ ਚੱਕਣ ਦੀ ਥਾਂ ਤੇ ਇੱਕ 'ਚ ਹੀ ਸਾਰਾ ਕੁਛ ਹੈ ਹਨਾ।
ਹਾਂਜੀ, ਇਹ ਸਾਰੇ ਟੂਲ ਹੁੰਦੇ ਨੇ ਇਹਦੇ ਵਿੱਚ, ਇਹ ਅਲੱਗ-ਅਲੱਗ ਵੀ ਹੋ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਚਮਚਾ ਹੋ ਗਿਆ, ਕਾਂਟਾ ਹੋ ਗਿਆ ਹਨਾ।
ਇਸ ਤੋਂ ਬਾਅਦ ਕੈਂਪਿੰਗ ਵਾਲਿਆਂ ਵਾਸਤੇ ਵੀ ਆਪਣੇ ਕੋਲ ਆਈਟਮਾਂ ਹੁੰਦੀਆਂ ਨੇ, ਜੋ ਛੋਟੇ ਚੁੱਲ੍ਹੇ ਹੁੰਦੇ ਆਪਾਂ ਨੂੰ, ਕੋਈ ਸਫ਼ਰ ਕਰਦੇ ਆ ਸਾਰੇ ਬ੍ਰਦਰ,
ਅੱਛਾ ਜੀ। ਠੀਕ ਹੈ ਜੀ, ਜਿਵੇਂ ਮੈਗੀ ਵਗੈਰਾ ਕੁੱਕ ਕਰਨ ਦੇ ਲਈ ਹਨਾ।
ਹਾਂ ਉਹ ਵੀ ਸਭ ਆਪਣੇ ਕੋਲ ਹਰੇਕ ਅਵੇਲੇਬਲ ਹੁੰਦੀ ਹੈ ਆਈਟਮ, ਕਿਉਂਕਿ ਸਾਡੇ ਕੋਲ ਬਹੁਤ ਮਿੱਤਰ ਕੈਂਪਿੰਗ ਕਰਦੇ ਨੇ, ਉਹਨਾਂ ਲਈ ਮਾਲ ਪ੍ਰੋਵਾਈਡ ਕਰਵਾ ਦਿੰਦੇ ਨੇ ਅਸੀਂ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਇਸ ਤੋਂ ਇਲਾਵਾ ਆਪਣੇ ਕੋਲ ਸ਼ੈਂਪੂ ਆ ਗਏ, ਸਾਬਣ ਆ ਗਈਆਂ, ਸਾਰਾ ਲੋਸ਼ਨ ਪਏ ਨੇ।
ਠੀਕ ਹੈ ਜੀ। ਲਓ ਵੀ ਦੋਸਤੋ, ਦੇਖ ਸਕਦੇ ਹੋ। ਤੇ ਜੇ ਬਾਈ ਆਪਾਂ ਕੈਮੀਕਲ ਦੀ ਗੱਲ ਕਰੀਏ, ਇਹ 'ਚ ਫਿਰ ਕੈਮੀਕਲ ਵਗੈਰਾ ਹੁੰਦਾ ਜਾਂ ਕਿਵੇਂ ਹੁੰਦਾ ਇਹ?
ਇਹ ਯੂ ਐਸ ਨਹੀਂ ਵੀਰੇ, ਕੈਮੀਕਲ ਫ੍ਰੀ ਹੁੰਦੇ ਨੇ, ਇਹਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ।
ਠੀਕ ਹੈ ਜੀ।
ਬਹੁਤ ਯੂਜ਼ ਕਰਦੇ ਨੇ ਆਪਣੇ ਲੋਕਲ ਵੀ ਇੱਥੇ, ਅਸੀਂ ਵੀ ਖੁਦ ਘਰੇ ਯੂਜ਼ ਕਰਦੇ ਹਾਂ, ਇਹਨਾਂ 'ਚ ਕੋਈ ਕੰਪਲੇਂਟ ਨਹੀਂ।
ਠੀਕ ਹੈ ਜੀ। ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ।
ਅੱਗੇ ਗਰਮੀਆਂ ਆ ਰਹੀਆਂ ਨੇ ਮਾਰਚ ਤੋਂ ਬਾਅਦ, ਇਹ ਮੇਡ ਇਨ ਥਾਈਲੈਂਡ ਦੇ ਪਾਊਡਰ ਪਏ ਨੇ ਆਪਣੇ ਕੋਲ, ਇਹ ਬਹੁਤ ਵਧੀਆ ਰਿਜ਼ਲਟ ਆ ਪਾਊਡਰ ਦੇ, ਖੁਸ਼ਬੂਨੁਮਾ ਪਾਊਡਰ ਨੇ।
ਜੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਬੋਡੀ ਵਾਸ਼ ਪਏ ਨੇ, ਸਕਰਬ ਪਏ ਨੇ ਬਾਹਰ ਦੇ, ਲੋਸ਼ਨ ਪਿਆ। ਇਹ ਲੋਸ਼ਨ ਦਾ ਬਹੁਤ ਹਾਈ ਰਿਜ਼ਲਟ ਹੈ।
ਠੀਕ ਹੈ ਜੀ।
ਅਸੀਂ ਆਮ ਹੀ ਰੀਲਾਂ 'ਚ ਦੇਖਦੇ ਹੁੰਦੇ ਹਾਂ ਵੀ ਲੋਸ਼ਨ ਦੀਆਂ ਵੀਡੀਓ ਆਉਂਦੀਆਂ ਨੇ, ਇਹਦੇ ਰਿਵਿਊ ਬਹੁਤ ਵਧੀਆ ਨੇ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਲੇਡੀਜ਼ ਵਗੈਰਾ ਦੇ ਫੇਸ ਤੇ ਜੋ ਛਾਈਆਂ ਨੇ, ਉਹਨੂੰ ਸਹੀ ਕਰ ਦਿੰਦੇ।
ਲਓ ਵੀ ਦੋਸਤੋ, ਦੇਖ ਸਕਦੇ।
ਬਾਹਰ ਹੈਂਡ ਵਾਸ਼ ਆਏ ਨੇ ਇਸ ਵਕਤ ਨਵੇਂ ਆਪਣੇ ਕੋਲ, ਹੈਂਡ ਵਾਸ਼ ਵੀ ਬਹੁਤ ਸਸਤੀ ਤੇ ਬਾਹਰ ਦੇ ਹੈਂਡ ਵਾਸ਼ ਨੇ ਸਾਰੇ, ਇਹ ਬਹੁਤ ਰਿਜ਼ਲਟ ਨੇ।
ਅੱਛਾ ਜੀ। ਠੀਕ ਹੈ ਜੀ।
ਇੱਕ ਤੁਹਾਨੂੰ ਮੈਂ ਹੀਟਰ ਵਿਖਾਉਣਾ, ਇਹ ਲਾਟ 'ਚ ਆਉਂਦੇ ਰਹਿੰਦੇ, ਸ਼ਿਪਾਂ 'ਚ ਹੁੰਦੇ ਨੇ।
ਅੱਛਾ ਜੀ।
ਆਪਣੇ ਜੋ ਬੰਦੇ ਵੱਡੇ ਲੋਕਾਂ ਦੇ ਘਰਾਂ 'ਚ ਅਕਸਰ ਹੀ ਆਪਣੇ ਦੇਖਿਆ ਜਾਂਦੇ ਜਾਂ ਫਿਲਮਾਂ 'ਚ ਆਪਾਂ ਦੇਖਦੇ ਹਾਂ।
ਬਿਲਕੁਲ ਜੀ, ਬਿਲਕੁਲ।
ਇਹ ਹੀਟਰ ਦਾ ਮਾਰਕੀਟ, ਇਹ ਆਕਸੀਜਨ ਵਾਲੇ ਹੀਟਰ ਹੁੰਦੇ ਨੇ।
ਇਹ ਆਪਾਂ ਰੂਮ ਚ ਲਾ ਸਕਦੇ ਹਾਂ, ਹਨਾ?
ਜੇ ਕੋਈ ਛੋਟੇ ਬੱਚੇ ਨੇ ਘਰ 'ਚ ਜਾਂ ਕੋਈ ਪੇਸ਼ੈਂਟ ਨੇ, ਉੱਥੇ ਹੀਟਰ ਸਾਰੀ ਰਾਤ ਚਲਾਉਣਾ ਪੈਂਦਾ ਹੈ।
ਓਕੇ ਓਕੇ। ਜੀ ਜੀ ਜੀ।
ਪਰ ਦੂਸਰੇ ਹੀਟਰ ਨਾਲ ਕਈ ਵਾਰ ਬਹੁਤ ਨੁਕਸਾਨ ਵੀ ਹੋਏ ਨੇ, ਜਾਨੀ ਨੁਕਸਾਨ ਵੀ ਹੋਏ ਨੇ।
ਬਿਲਕੁਲ ਬਿਲਕੁਲ। ਜੀ ਜੀ ਜੀ।
ਬਹੁਤ ਅਕਸਰ ਹੀ ਖਬਰਾਂ ਸੁਣਦੇ ਹਾਂ, ਪਰਿਵਾਰ 'ਚ ਮੌਤ ਹੋ ਜਾਂਦੀ ਹੈ ਸਾਹ ਦਮ ਘੁੱਟਣ ਨਾਲ।
ਬਿਲਕੁਲ ਜੀ।
ਇਹ ਹੀਟਰ ਆਕਸੀਜਨ ਕੰਟਰੋਲ 'ਚ ਰੱਖਦਾ, ਆਟੋ ਕੱਟ ਹੁੰਦਾ, ਰੂਮ 'ਚ ਇੱਕ ਕੰਟਰੋਲ ਕਰਦਾ, ਕੋਈ ਬਾਹਰ ਹੈ ਆਟੋ ਕੱਟ ਹੋ ਜਾਂਦਾ ਵੀਰੇ।
ਓਕੇ ਓਕੇ। ਜੇ ਜ਼ਿਆਦਾ ਗਰਮੀ ਹੋ ਗਈ ਤਾਂ ਆਟੋ ਕੱਟ ਹੋ ਜਾਣਾ। ਓਕੇ ਓਕੇ।
ਬਹੁਤ ਵਧੀਆ ਚੀਜ਼ ਹੁੰਦੀ ਹੈ।
ਤੇ ਲਓ ਵੀ ਦੋਸਤੋ, ਅੱਗੇ ਦੇਖ ਸਕਦੇ ਹੋ ਕਈ ਤਰ੍ਹਾਂ ਦੇ ਜਿਹੜੇ ਗਲਾਸ ਆ, ਕੱਪ ਆ, ਇਹ ਸਾਹਮਣੇ ਪਏ ਹੋਏ ਆ।
ਇਹ ਪੁਰਤਗਾਲ ਦੇ ਗਲਾਸ ਹੁੰਦੇ ਬਾਈ, ਬਕਾਇਦਾ ਇਹਦੇ ਤੇ ਬਕਾਇਦਾ ਮੋਹਰਾਂ ਲੱਗੀਆਂ ਹੋਈਆਂ ਨੇ ਇਹਦੇ ਤੇ।
ਅੱਛਾ, ਪੁਰਤਗਾਲ ਦੇ ਜੀ। ਠੀਕ ਹੈ ਜੀ।
ਇਹ ਹੌਟ ਐਂਡ ਕੋਲਡ ਦੋਵੇਂ ਹੁੰਦੇ ਨੇ।
ਅੱਛਾ ਜੀ।
ਇਹ ਕਾਰਾਂ 'ਚ ਰੱਖਣ ਨੂੰ ਮੁੰਡੇ ਅਕਸਰ ਹੀ।
ਮਤਲਬ ਯੂਜ਼ ਕਰਦੇ ਆ ਇਹਨੂੰ।
ਹਾਂਜੀ ਵੀਰੇ। ਇਸ ਤੋਂ ਬਾਅਦ ਕੈਂਪਿੰਗ ਕੱਪ ਹੁੰਦੇ ਨੇ ਯੂ ਐਸ ਏ ਦੇ।
ਠੀਕ ਹੈ ਜੀ।
ਇਹ made in U S A ਦੇ ਕੱਪ ਹੋਣਗੇ।
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਕੱਪ ਟੁੱਟੂਗਾ ਨਹੀਂ, ਜੋ ਆਪਾਂ ਸਫ਼ਰ ਕਰਦੇ ਹਾਂ ਕਿਤੇ ਡਿੱਗ ਪੈਂਦਾ ਹੈ।
ਠੀਕ ਹੈ ਜੀ।
ਇਹਦੇ ਕੱਪ ਦੇ ਬਹੁਤ ਵਧੀਆ ਰਿਜ਼ਲਟ ਨੇ। ਬਾਕੀ ਇਹਦੀ ਬਹੁਤ ਵਧੀਆ ਕੁਆਲਿਟੀ ਹੈ, ਯੂਨੀਕ, ਹਲਕੇ ਜਿਹੇ weight 'ਚ।
ਠੀਕ ਹੈ ਜੀ। ਲਓ ਵੀ ਦੋਸਤੋ, ਦੇਖ ਸਕਦੇ ਹੋ ਕਈ ਤਰ੍ਹਾਂ ਦੇ ਜਿਹੜੇ ਦੋਸਤ ਪੈਗ ਲਾਉਣ ਦੇ ਵੀ ਸ਼ੌਕੀਨ ਆ, ਉਹ ਸ਼ਾਟ ਮਾਰਨ ਦੇ ਸ਼ੌਕੀਨ ਆ, ਉਹ ਦੋਸਤੋ ਸ਼ਾਟ ਦੇ ਲਈ ਛੋਟੇ ਛੋਟੇ ਮਤਲਬ ਕਲਾਸੀਕਲ ਆਪਾਂ ਕਹਿ ਸਕਦੇ ਹਾਂ, ਬਹੁਤ ਵਧੀਆ ਕੁਆਲਿਟੀ ਆਈ ਹੋਈ ਹੈ। ਤੇ ਨੀਚੇ ਕਟੋਰੀਆਂ ਵੀ ਪਈਆਂ ਔਰ ਗਲਾਸ ਵੀ ਕਈ ਤਰ੍ਹਾਂ ਦੇ ਫੈਂਸੀ ਆਈਟਮ ਪਈ ਹੋਈ ਹੈ। ਤੇ ਆਹ ਜੂਸ ਦੇ ਲਈ ਦੇਖ ਸਕਦੇ ਹੋ, ਬਹੁਤ ਵਧੀਆ। ਤੇ ਹੋਰ ਬਾਈ ਜੀ ਆਪਣੇ ਕੋਲ ਕੀ ਹੈ?
ਆਪਣੇ ਕਈ ਪੁਰਾਣੇ ਪਰਸਨ ਆਉਂਦੇ ਨੇ, ਉਹਨਾਂ ਨੇ ਤਾਂ ਟੈਲੀਫੋਨ ਦੇਖੇ ਹੋਏ ਨੇ।
ਬਿਲਕੁਲ ਜੀ, ਬਿਲਕੁਲ।
ਇਹ ਸ਼ਿਪ ਦੇ ਅੰਦਰਲੇ ਪਾਸੇ ਜੋ ਪਾਇਲਟ ਵਗੈਰਾ ਹੁੰਦੇ ਨੇ, ਉਹ ਯੂਜ਼ ਕਰਦੇ ਨੇ ਆਪਣੀ ਗੱਲਬਾਤ ਲਈ ਸ਼ਿਪ ਦੇ ਵਿੱਚ।
ਅੱਛਾ ਜੀ।
ਇਹ ਪੁਰਾਣੇ ਜ਼ਮਾਨੇ ਦੇ ਫੋਨ ਹੁੰਦੇ ਨੇ, ਬਹੁਤ ਯੂਨੀਕ ਕੁਆਲਿਟੀ ਦੇ, ਐਂਟੀਕ 'ਚ ਇਹਨਾਂ ਦੇ ਰੇਟ ਬਹੁਤ ਹਾਈ ਹੁੰਦੇ ਨੇ।
ਬਿਲਕੁਲ ਜੀ। ਜੀ ਜੀ ਜੀ। ਅੱਛਾ ਜੀ।
ਜੋ ਬੰਦੇ ਐਂਟੀਕ ਕੈਰੀ ਕਰਨ ਦੇ ਸ਼ੌਕੀਨ ਨੇ, ਉਹ ਅਕਸਰ ਹੀ ਇਹਨਾਂ ਨੂੰ ਆਪਣੇ ਘਰਾਂ 'ਚ ਰੱਖਦੇ ਨੇ ਡਰਾਇੰਗ ਰੂਮ 'ਚ।
ਬਿਲਕੁਲ ਜੀ, ਬਿਲਕੁਲ।
ਬਾਕੀ ਵਰਕਿੰਗ 'ਚ ਹੈ, ਜੇ ਕਿਸੇ ਨੂੰ ਚਾਹੀਦਾ ਹੋਇਆ ਆਪਣੇ ਕੋਲ ਉਪਲਬਧ ਨੇ ਵੀਰੇ।
ਲਓ ਵੀ ਦੋਸਤੋ, ਕੰਟੈਕਟ ਕਰ ਸਕਦੇ ਹੋ ਤੁਸੀਂ, ਬਹੁਤ ਵਧੀਆ ਆਰਟੀਕਲ ਬਾਈ ਲੈ ਕੇ ਆਏ ਹੋਏ ਆ।
ਟਰੈਕਟਰਾਂ ਤੇ ਲਾਉਣ ਨੂੰ ਬੱਤੀਆਂ, ਹੂਟਰ ਸ਼ਿਪ ਦੇ।
ਤੇ ਹੂਟਰ ਜਿਹੜੇ ਆਪਾਂ ਕੰਬਾਈਨਾਂ ਤੇ ਟਰੈਕਟਰਾਂ ਤੇ ਲਾਉਣ ਦੇ ਸ਼ੌਕੀਨ ਆ ਜਿਹੜੇ ਦੋਸਤ, ਉਹ ਵੀ ਸੰਪਰਕ ਕਰ ਸਕਦੇ ਆ ਬਾਈ ਜੀ ਨਾਲ। ਤੇ ਜੇ ਬਾਈ ਗੱਲ ਕਰੀਏ ਤਾਂ ਸਮਾਨ ਬਹੁਤ ਜ਼ਿਆਦਾ ਪਿਆ ਹਨਾ।
ਹਾਂਜੀ ਬਾਈ ਜੀ, ਹਰੇਕ ਘਰ ਦੀ ਲੋੜ ਵਾਲਾ ਸਮਾਨ, ਜੋ ਮਿਸਤਰੀ ਵੀਰਾਂ ਨੂੰ ਗੋਟੀਆਂ, ਰੈਂਚ ਵਗੈਰਾ ਚਾਹੀਦੇ ਨੇ, ਜੋ ਪੰਪ।
ਤੇ ਬਿਲਕੁਲ ਜੀ। ਜਿੰਨੇ ਵੀ ਕੋਈ ਲੱਕੜ ਦੇ ਕਾਰੀਗਰ ਆ ਜਾਂ ਦੋਸਤ ਜਿਹੜੇ ਆਪਣਾ ਕਾਰੀਗਰੀ ਦਾ ਕੰਮ ਕਰਦੇ ਆ, ਉਹ ਬਾਈ ਨਾਲ ਸੰਪਰਕ ਕਰ ਸਕਦੇ ਆ। ਆਹ ਦੇਖ ਸਕਦੇ ਹੋ ਬਾਈ, ਤੇ ਜੇ ਬਾਈ ਆਪਾਂ ਇੱਧਰ ਦੀ ਗੱਲ ਕਰੀਏ ਤਾਂ ਇੱਧਰ ਕੀ ਕੀ ਪਿਆ ਬਾਈ ਯਾਰ? ਸਮਾਨ ਬਾਹਲਾ ਤੇ।
ਇਹ ਜਿਵੇਂ ਸਮਾਨ ਫਲੈਸਕ ਵਗੈਰਾ ਹੁੰਦੇ ਨੇ ਡਰਿੰਕ ਵਾਲੇ, ਕੋਈ ਬਾਤ ਨਹੀਂ।
ਅੱਛਾ ਜੀ, ਅੱਛਾ, ਇਹਦੇ ਵਿੱਚ ਵੀ ਕੈਰੀ ਕਰ ਸਕਦੇ ਹੋ ਤੁਸੀਂ।
ਹਾਂਜੀ ਬਾਈ।
ਲਓ ਵੀ ਦੋਸਤੋ, ਬਹੁਤ ਵਧੀਆ ਸੋਹਣੀ ਚੀਜ਼ ਹੈ।
ਉਸ ਤੋਂ ਬਾਅਦ
ਸ਼ੌਂਕ ਦਾ ਕੋਈ ਮੁੱਲ ਨਹੀਂ। ਜਿਹੜੇ ਦੋਸਤਾਂ ਨੇ ਇਹ ਬਾਈ ਕਾਹਦੇ ਲਈ ਹੈ ਇਹ ਪਰ ਪ੍ਰੋਜੈਕਟ?
ਇਹ ਅਕਸਰ ਆਪਣੇ ਤਾਂ ਜੀਪਾਂ ਲਈ ਯੂਜ਼ ਕਰਦੇ ਨੇ, ਪਰ ਸ਼ਿਪ 'ਚ ਕੋਈ ਚੀਜ਼ ਕਈ ਵਾਰ ਕੋਈ ਸਟੋਰੇਜ ਕਰਨ ਲਈ ਕੁਛ ਚੱਕਣਾ, ਉਹਦੇ ਲਈ ਇਹ ਯੂਜ਼ ਕਰਦੇ ਨੇ।
ਅੱਛਾ, ਜੀਪਾਂ ਦੇ ਸ਼ੌਂਕ ਦੇ ਲਈ ਲਾਉਂਦੇ ਆ। ਓਕੇ ਓਕੇ, ਚੱਕਣਾ ਰੱਖਣਾ ਇਹਦੇ ਨਾਲ। ਜੀ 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 ਜੀ। ਤੇ ਆ ਬਾਈ ਜਿਹੜਾ ਰੰਗ ਜਿਹਾ ਪਿਆ, ਇਹਦੇ ਬਾਰੇ ਦੱਸੋ ਮਾੜਾ ਜਿਹਾ ਸਾਨੂੰ।
ਇਹ ਵੀਰੇ ਕੈਮੀਕਲ ਹੁੰਦੇ ਨੇ ਸਾਰੇ,
ਅੱਛਾ, ਇਹ ਕਾਹਦੇ ਲਈ ਆ ਭਰਾ ਜੀ?
ਇਹ ਆਪਣੇ ਕੱਪੜੇ ਧੋਣ ਦੇ ਕੰਮ ਆਉਂਦਾ ਵੀਰੇ ਕੈਮੀਕਲ।
ਅੱਛਾ, ਕੱਪੜੇ ਧੋਣ ਦੇ ਲਈ।
ਇਹ ਕੈਮੀਕਲ ਦਾ ਬਹੁਤ ਵਧੀਆ ਰਿਜ਼ਲਟ ਨੇ ਕੱਪੜੇ ਧੋਣ ਲਈ।
ਠੀਕ ਹੈ ਜੀ, ਮਤਲਬ ਕੱਪੜੇ ਨੂੰ ਫੁੱਲ ਨਿਖਾਰ ਆਊਗਾ।
ਹਾਂਜੀ ਬਾਈ ਜੀ, ਇੱਕ ਡਾਟਾ ਆਪਣੀ ਮਸ਼ੀਨ ਵਾਸ਼ਿੰਗ ਮਸ਼ੀਨ 'ਚ ਪੈਂਦਾ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਨੇ।
ਅੱਛਾ ਜੀ।
ਬਾਕੀ ਹੈਂਡ ਵਾਸ਼ ਪਏ ਨੇ।
ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ। ਇਹ ਕਿੱਥੋਂ ਦੀ ਕੁਆਲਿਟੀ ਹੈ ਬਾਈ ਜੀ?
ਇਹ ਸ਼ਿਪ ਦੇ ਵਿੱਚ ਹੁੰਦੀ ਹੈ ਵੀਰੇ, ਯੂਜ਼ ਕਰਦੇ ਨੇ ਜੋ ਬਾਅਦ ਚੋਂ ਡਰਮ ਵਗੈਰਾ ਆਪਾਂ ਲੈ ਲੈਂਦੇ ਆ, ਉਹਨਾਂ 'ਚ ਖੁਦ ਭਰਦੇ ਆ ਆਪਾਂ।
ਠੀਕ ਠੀਕ ਹੈ ਜੀ। Okay okay. ਲਓ ਵੀ ਦੋਸਤੋ, ਦੇਖ ਸਕਦੇ ਹੋ ਆਰਟੀਕਲ ਤਾਂ ਬਹੁਤ ਸਾਰੇ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ।
ਇਹ ਬਰਤਨ ਧੋਣ ਵਾਲਾ। ਚਲੋ ਬਾਬਾ।
ਤੇ ਇਹ ਕੀ ਹੈ ਭਰਾ ਜੀ?
ਇਹ ਵੀਰੇ ਜਾਪਾਨ ਦਾ ਕੈਂਚੀ ਹੁੰਦੀ ਹੈ ਛੋਟੀ, ਕਾਤੀਆ ਬੋਲਦੇ ਇਹਨੂੰ, ਆਪਣੇ ਕੱਟਣ ਨੂੰ ਇਹ ਕਤੀਰਾ।
ਅੱਛਾ, ਜਾਪਾਨ ਦੀ। ਕਤੀਰਾ ਵੀ ਬੋਲਦੇ ਆ ਆਪਣੇ, ਹਨਾ?
ਹਾਂ, ਇਹਦੇ ਨਾਲ ਲੋਹਾ ਵੀ ਕੱਟ ਸਕਦੇ ਹੋ, ਪਲਾਸਟਿਕ ਆਮ ਚੀਜ਼ਾਂ ਨੇ, ਪਰ ਲੋਹਾ ਵੱਡੇ ਲੈਵਲ ਤੇ ਵੀ ਕੰਮ ਕਰਦਾ।
ਅੱਛਾ ਜੀ, ਠੀਕ ਹੈ ਜੀ।
ਹਾਂ, ਇੱਕ ਸ਼ਿਕਾਰ ਲਾਈਟ ਪਈ ਆਪਾਂ ਨੂੰ।
ਅੱਛਾ ਜੀ,
ਇਹ ਅੱਜ ਕੱਲ੍ਹ ਇਹਦਾ ਬਹੁਤ ਕਰੇਜ ਹੈ। ਆਪਾਂ ਜਿਸ ਡਿਸਟ੍ਰਿਕਟ 'ਚ ਖੜ੍ਹੇ ਹਾਂ, ਸ਼੍ਰੀ ਮੁਕਤਸਰ ਸਾਹਿਬ 'ਚ, ਆਪਣੇ ਇੱਥੇ ਜੀਪਾਂ ਦੇ ਸ਼ੌਕੀਨ ਨੇ ਬੰਦੇ ਸਾਰੇ, ਤੇ ਉਹ ਅਕਸਰ ਹੀ ਸ਼ਿਕਾਰ ਲਾਈਟ ਬੋਲਦੇ ਜੀਪਾਂ ਤੇ ਲਾਉਣ ਨੂੰ, ਜਾਂ ਮੁੰਡੇ ਅੱਜ ਟਾਈਮ ਰੀਲਾਂ ਪਾਉਂਦੇ ਨੇ, ਰੀਲਾਂ 'ਚ ਲਾਈਟ ਮਾਰਨ ਨੂੰ।
ਠੀਕ ਹੈ ਜੀ। ਅੱਛਾ ਜੀ। ਜੀ ਜੀ ਜੀ।
ਇਹ ਵਾਟਰ ਪ੍ਰੂਫ ਲਾਈਟ ਹੁੰਦੀ ਹੈ, ਇਹਦੀ ਰੋਸ਼ਨੀ ਬਹੁਤ ਜ਼ਿਆਦਾ ਹੁੰਦੀ ਹੈ।
ਅੱਛਾ ਜੀ। ਤੇ ਕਿੰਨੇ ਕਿਲੋਮੀਟਰ ਤੱਕ ਵੀਰੇ ਅੱਗੇ ਮਾਰ ਕਰਦੀ ਹੈ?
ਇਹ ਦੋ ਤਿੰਨ ਕਿੱਲੇ ਚਾਰ ਕਿੱਲਿਆਂ ਤੱਕ ਜਾਂਦੀ ਹੈ, ਕਿਲੋਮੀਟਰ ਤੱਕ ਇਹਦੀ ਰੇਂਜ ਹੁੰਦੀ ਹੈ।
ਕਿੱਲੇ ਮਤਲਬ ਕਵਰ ਕਰਦੀ ਹੈ। Okay okay.
ਕੋਈ ਯੂਜ਼ ਕਰਦੇ ਨੇ ਉਹਨਾਂ ਨੂੰ ਵੀਰਾਂ ਨੂੰ ਵੀ ਨੌਲੇਜ ਹੈ।
ਲਓ ਵੀ ਦੋਸਤੋ, ਜਿੰਨੇ ਵੀ ਸ਼ੌਂਕੀ ਵੀਰ ਆ ਉਹ ਬਾਈ ਨਾਲ ਸੰਪਰਕ ਕਰ ਲੈਣ ਤੇ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਜੀ ਦਾ ਨੰਬਰ ਦੇਵਾਂਗੇ ਤੇ ਹੋਰ ਵੀ ਵੀਡੀਓ ਬਾਈ ਦੇ ਕੋਲੋਂ ਬਣਾਉਂਦੇ ਰਵਾਂਗੇ।